ਰੱਖ ਲਈ ਇਹਦੀ ਓਏ।
ਕਿ ਚੱਲ ਨੂੰ ਭਾਈ ਝੱਟਦਾ ਨਹੀਂ, ਮੈਂ ਤਾਂ ਮੇਰੇ ਭਾਣਜੇ ਬਾਬਲੂ ਕੋਲੇ।
ਤੂੰ ਐਂ ਕਰ ਓਏ, ਐਂ ਕਰ, ਆ ਚੱਕ ਆ ਪੀ ਓਏ। ਪਤਾ ਯਾਰ ਤੂੰ ਤਾਂ
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ thank you, ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਕਰ ਰਹੇ ਹੋ ਤੇ ਤੁਹਾਡਾ ਧੰਨਵਾਦ ਜੀ।
ਤੇ ਤੂੰ ਤਾਂ ਬਾਈ
ਦੇ ਮਾਮਾ ਅੱਜ ਦੀ ਥੋੜੀ ਗੱਲ ਕਰਦਾ ਬਾਪੂ ਮੇਰਾ, ਪਹਿਲਾਂ ਦੀ ਗੱਲ ਕਰਦਾ ਵੀ ਕਦੇ ਛੱਡ ਜਾਂਦਾ, ਕਦੇ ਲੈਣ ਆ ਜਾਂਦਾ।
ਪਹਿਲਾਂ ਕਿੱਥੇ ਮੇਰੇ ਯਾਰ ਮੈਂ ਖੇਤ
ਮੇਰੀ ਗੱਲ ਸੁਣ ਲੈ, ਕਦੇ ਤੂੰ ਕਾਸੇ ਤੇ ਜਾਨਾ, ਕਦੇ ਤੂੰ ਕਾਸੇ ਤੇ ਕਰਨਾ।
ਓਏ
ਮੇਰੀ ਗੱਲ ਸੁਣ ਲੈ ਮਿੱਟੂ, ਮੈਨੂੰ ਗਿਆ ਘਰੋਂ ਫੋਨ ਤੇਰੀ ਭੈਣ ਦਾ, ਕਹਿੰਦੀ ਮੈਨੂੰ ਕੱਢ ਇੱਥੋਂ, ਰੋਜ਼ ਲਾਂਬੇ ਦਵਾਉਂਦਾ।
ਹੈਂ
ਉਹ ਇਹਨੂੰ ਬੁੜੀਆਂ ਲਾਂਬੇ ਦਿੰਦੀਆਂ, ਮੈਨੂੰ ਉਹ ਬੰਦੇ ਜਿੱਥੋਂ ਮੈਂ ਮਾੜਾ ਜਿਹਾ ਉੱਥੇ ਕੰਮ ਜਾ ਨਹੀਂ ਸਕਦਾ, ਅਗਲਾ ਸੱਥ 'ਚ ਬੈਠਾ ਉਹਦੀ ਕੋਈ ਨਾ ਕੋਈ ਕਹਿ ਦਿੰਦਾ ਗਾ।
ਭਾਈ ਦੇਖ ਯਾਰ, ਸਾਰਾ ਕੰਮ ਸਮਾ ਕੇ ਅੱਗੇ ਇਹਨੂੰ ਘਰੋਂ ਕੱਢ ਦੋ।
ਕੰਮ ਕੀ ਸਮਾਤਾ, ਇੰਨਾ ਤਾਂ ਪਿੰਡ 'ਚ ਮੇਰੇ ਬਾਪੂ ਲੋਕ ਨਹੀਂ ਜਾਣਦੇ ਜਿੰਨਾ ਤੈਨੂੰ ਜਾਣਨ ਲੱਗੇ। ਉਹ ਵੀ ਤੇਰੇ ਬੰਦੇ ਕਰਤੂਤਾਂ ਕਰਕੇ।
ਫਿਰ ਜਾਂ ਨੂੰ ਮੋਹ ਪਿਆਰਾ ਭਾਈ, ਵਰਤਦੇ ਨਹੀਂ ਕਿਸੇ ਨਾਲ।
ਇਹ ਕਾਹਦਾ ਮੋਹ ਪਿਆਰ ਹੈ, ਲਾਂਭੇ ਆਉਣ ਲੱਗੇ ਤੇਰੇ।
ਹਾਂ ਲਾਂਬੇ ਆਉਂਦੇ।
ਉਹ ਤੂੰ ਮੇਰੀ ਗੱਲ ਸੁਣ ਓਏ, ਉਹ ਅਗਲਾ ਹਰੇਕ ਕਹਿੰਦਾ, ਉਹ ਜਿਹੜੀ ਲੋਕਾਂ ਦੇ ਘਰਾਂ 'ਚ ਕੰਮਕਾਰ ਕਰਨ ਵਾਲੀ ਆ, ਉਹ ਤੁਹਾਡੀ ਕੀ ਲੱਗਦੀ ਹੈ? ਤੇਰਾ ਸਾਲਾ ਉਹਨੂੰ ਬਿਠਾਈ ਜਾਂਦਾ, ਮੈਨੂੰ ਹਰੇਕ ਕਹਿ ਦਿੰਦਾ।
ਉਹ ਕੀ ਲੱਗਦੀ ਹੈ ਜਿਹੜੀ ਭਈ ਉਹ ਨਵੀਂ ਖਰੀਦ ਕੇ ਬਿਠਾ ਲਈ ਬਾਵੇ ਨੇ?
ਮੇਰੇ ਨਾਲ ਕਾਲਜ ਮੇਟ ਹੈ, ਮੈਂ ਨਾ ਪੜ੍ਹਦੀ ਸੀਗੀ।
ਓਏ ਉਹ ਤਾਂ ਹਾਂ
ਆਹ ਕਾਲਜ ਦੁਨੀਆ ਪੜ੍ਹਦੀ ਹੈ ਮੇਰੇ ਸਾਲ
ਹਾਂ ਹਾਂ, ਪੜ੍ਹਦੀ ਆ
ਨਾ, ਤੂੰ ਕਿਹੜੀ
ਨੂੰ ਐ ਘਰੇ ਲਿਆ ਲੈ।
ਦੁਨੀਆ ਮੇਟ ਹੈ।
ਉੱਥੇ ਬੀਏ ਕਰੀ ਹੈ ਜਿਹੜੀ ਤੂੰ ਉਹਨੂੰ ਮਗਰ ਬਿਠਾਈ ਫਿਰਦਾ ਹੈ?
ਸਹਿ ਦਿੰਨਾ ਪੁੱਤ ਨੂੰ, ਸਹਿ ਦਿੰਨਾ ਹਜੇ ਵੀ
ਮੈਂ ਸਹਿ ਨਹੀਂ ਦਿੰਦਾ।
ਕਹਿਣ ਵਾਲੀ ਕੋਈ ਗੱਲ ਨਹੀਂ ਇੱਥੇ।
ਪੰਜ ਚਾਰ ਹੋਰ ਲਿਆ ਕੇ ਬਿਠਾ ਲੂ, ਫੇਰ ਕੀ ਕਹਿਣਗੇ ਪਿੰਡ ਵਾਲੇ?
ਉਹ ਟਲ ਜਾ ਮਾਮਾ, ਟਲ ਜਾ।
ਸਾਬਾਸੇ ਦੇਣਗੇ, ਬਹਾਲ ਸਾਹਿਬ
ਓਏ
ਆਪਦੀ ਗੱਲ ਤੇ ਪਰਦਾ ਪਾਈ ਨਾ, ਮੇਰੇ
ਬਹੁਤ ਵਧੀਆ।
ਹਾਂ ਹਾਂ, ਮੇਰੀ ਗੱਲ ਸੁਣ ਲੈ, ਤੇਰਾ ਨਾ ਸ਼ਰੇਆਮ ਲੋਕਾਂ ਨੂੰ ਪਤਾ ਲੱਗ ਰਿਹਾ ਚੌਰਿਆ।
ਤੇ ਉਂਗਲ ਚੱਕੀ ਜਾਂਦਾ। ਆਪਦੀਆਂ ਗਲਤੀਆਂ ਨਹੀਂ ਦੇਖਦਾ ਹੈਗਾ ਤੂੰ, ਲੂਣੀ ਪਾ ਲੈਣਾ ਫਿਰ।
ਹਾਂ
ਪਤਾ ਲੱਗ ਰਿਹਾ ਹੈ ਹੁਣ ਤਾਂ ਤੁਹਾਨੂੰ।
ਐਕਸ਼ਨ।
ਤੈਂ ਫੋਨ ਕਰਿਆ, ਮੈਂ ਸੱਪੀ ਪੀਣਾ
ਮਿੱਠੂ ਬਾਈ, ਗੱਲ ਤਾਂ ਸੁਣ, ਕਿਉਂ ਤੂੰ ਪਾਗਲ ਹੋਇਆ?
ਨਾ, ਮੈਂ ਤਾਂ ਪੀਊਂਗਾ ਭਾਈ।
ਆ ਜਾ ਅੰਦਰ ਆ ਜਾ, ਮੇਰੀ ਗੱਲ ਤਾਂ ਸੁਣ ਲੈ।
ਨਹੀਂ ਮਹਾ ਨਹੀਂ, ਉਹ ਪਿਆ ਵੇਚਣਾ।
ਦੱਸ ਕੀ ਕਰਦਾ ਹੈ? ਮੇਰੀ ਗੱਲ ਸੁਣ ਲੈ ਬਾਈ,
ਮੈਂ ਤਾਂ ਪੀਊਂਗਾ, ਮੈਂ ਤਾਂ ਪੀਊ।
ਓ ਮਾਮਾ ਛੱਡ ਉਰਾ, ਕੀ ਜਲੂਸ ਕੱਢ ਦੇਣਾ ਤੂੰ ਯਾਰ,
ਤੂੰ ਆ ਜਾ, ਇਹ ਕੰਮ ਨਹੀਂ ਬਣੀ ਦੇ ਹੁੰਦੇ। ਹਾਏ,
ਜਲੂਸ ਯਾਰ ਤੁਸੀਂ ਕੱਢਦੇ ਹੋ ਭਾਈ।
ਤੈਨੂੰ ਸ਼ਰਮ ਨਹੀਂ ਹੈਗੀ?
ਆ ਦੇਖ ਲੈ, ਮੈਨੂੰ ਘਰੋਂ ਕੱਢਣ ਲੈ ਰਹੇ ਨੇ ਹੈ ਕੰਮ ਧੰਦੇ ਲੈ ਕੇ।
ਉਹ ਮੈਂ ਕੀ ਕੰਮ ਹੈ, ਮੈਂ ਸਪਰੇਅ ਚੱਕੇ ਨੂੰ ਕੀ ਨੌਬਤ ਆ ਗਈ ਤੈਨੂੰ, ਐਂ ਤਾਂ ਦੱਸ ਦੇ।
ਨੌਬਤ ਕੀ ਬੇਇੱਜ਼ਤੀ ਕਰੀ ਜਾਂਦਾ ਮੇਰਾ ਯਾਰ ਸਾਰਾ ਟੱਬਰ ਯਾਰ, ਕੀ ਗੱਲ ਮੈਂ ਨਿਕਲਿਆ ਉਧਰ ਮੇਰੇ ਯਾਰ।
ਬੇਇੱਜ਼ਤੀ ਕਰੀ ਜਾਂਦੇ ਆ ਫਿਰ ਤੂੰ ਕੋਈ ਧੇ ਜਿਹਾ ਕਰਦਾ, ਉਹੀ ਤਾਂ ਗੱਲਾਂ ਕਰੀ ਜਾਂਦਾ ਫਿਰ ਤੂੰ।
ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ।
ਹਾਂ
ਮਿੱਠੂ ਦੱਸ, ਤੈਨੂੰ ਕੋਈ ਗੱਲ ਕਹਿ ਵੀ ਨਹੀਂ ਸਕਦੇ ਹੈਗੇ। ਜੇ ਤੈਨੂੰ ਕੋਈ ਗੱਲ ਕਹਿੰਦਾ ਤੂੰ ਐਂ ਗੁੱਸਾ ਕਰ ਲੈਣਾ।
ਤੈਂ ਬੁੱਧੀ ਘੱਟ ਨਹੀਂ ਹੈਗੀ ਤੂੰ, ਭੈਣ ਭਾਈਆਂ ਦਾ ਰਿਸ਼ਤਾ ਰਿਹਾ ਨਹੀਂ। ਤੈਂ ਫੋਨ ਕਰਿਆ ਬਹਾਲੀਏ ਨੂੰ, ਆ ਚੜਿਆ ਚੜਾਇਆ
ਕੱਟ। ਓਏ ਨਾਲੇ ਉਰੇ ਆਣਾ ਸੀ ਥੋੜਾ, ਉਧਰ ਆਇਓ।
ਉਹ ਨਾਲੇ ਇੱਥੇ ਆਉਣਾ ਸੀਗਾ, ਹਜੇ ਤਾਂ ਇੱਕ ਐਂਟਰੀ ਹੋਰ ਇੱਥੇ ਆਉਣਾ ਸੀ ਮਿੱਟੂ।
ਕੱਟ ਨਾ ਕਰਤਾ ਬਈ।
ਬਾਈ ਬਾਵੇ ਪਲੀਜ਼। ਇੰਨਾ ਵਧੀਆ ਬਣਿਆ ਸੀਗਾ ਯਾਰ, ਹਾਕ ਮਾਰੀ ਬਾਵੇ ਫੇਰ ਆਇਆ।
ਸੌਰੀ ਸੌਰੀ
ਵਾਹ ਵਾਹ, ਦੇਖੀ ਪਹਿਲੇ ਆਉਂਦਾ ਦੇਖੀ।
ਬਾਵੇ ਹਾਕ ਮਾਰੂੰਗੀ ਮੈਂ ਫੇਰ।
ਬਾਈ ਸੀਰੀਅਸ ਯਾਰ, ਸੀਰੀਅਸ। ਹਾਂਜੀ, ਰੋਲ, ਐਕਸ਼ਨ।
ਘੱਟ ਨਹੀਂ ਤੂੰ ਰਲੀ ਹੋਈ ਹੈ, ਤੂੰ ਵੀ ਟੈਲੀਫੋਨ ਕਰਦੀ ਐ।
ਗੱਲ ਤਾਂ ਸੁਣ ਲੈ ਮੇਰੀ, ਕਿਉਂ
ਮੈਂ ਤਾਂ ਸੁਣਦਾ ਨਹੀਂ, ਮੈਂ ਤਾਂ ਬਸ ਮਰੂੰਗਾ। ਮੈਂ ਤਾਂ ਆਹ ਪਈ ਸਰ ਪੇ।
ਨਾ ਮਰ ਨਾ, ਮੇਰੀ ਗੱਲ ਸੁਣ, ਕਿਉਂ ਪਾਗਲ ਹੋਇਆ ਤੂੰ?
ਨਾ ਨਾ,
ਚੱਕ ਪੋਚੇ ਵਾਲੀ ਆ ਇਹ, ਮੈਂ ਨਾ ਕਿਤੇ ਪਾ ਲਈ ਉੱਪਰ ਆਉਣਾ ਮਾਰਾਂਗਾ।
ਮੈਂ ਤਾਂ ਮਰੂੰਗਾ ਬਸ।
ਚੱਲ ਉੱਥੇ ਬੈਠ ਕੇ ਗੱਲ ਕਰ।
ਮੈਂ ਤਾਂ ਗਲ ਖਰਾਬ ਹੋ।
ਹਾਏ ਹਾਏ ਬੇ ਬਾਵੇ, ਇਹਨੂੰ ਤਾਂ ਦੁਖੀ ਬਸ ਕਰ ਦੇ, ਚੱਲ ਅੰਦਰ ਚੱਲੀਏ।
ਤੂੰ ਛੱਡ ਦੇ, ਮੈਂ ਬਸ ਮੈਂ ਤਾਂ ਜਾਂਦਾ ਨਹੀਂ ਬਈ,
ਬਾਵੇ ਆ ਦੇਖ ਲੈ ਕੀ
ਓ ਮਾਮਾ
ਮੈਂ ਤਾਂ ਮਰੂੰਗਾ।
ਹਾਲ ਕਰਦਾ ਹੈ।
ਗੱਲ ਕੀ ਹੋਈ? ਗੱਲ ਤਾਂ ਦੱਸ ਦੇ ਕੀ ਹੋ ਗਿਆ?
ਹੋਇਆ ਕੀ ਨਹੀਂ ਮੇਰੇ ਯਾਰ, ਮੈਂ ਤਾਂ ਸਰ ਇਹ ਪੀਣਾ।
ਕੀ ਹੋ ਗਿਆ?
ਓ ਪੀਣਾ ਕਰ ਗੱਲ ਮਾਮਾ, ਗੱਲ ਤਾਂ ਦੱਸ ਦੇ ਮਾਮਾ, ਗੱਲ ਦੱਸ ਦੇ ਗੱਲ।
ਮਾਮਾ, ਇਹ ਨਹੀਂ ਬਾਈ ਹੱਸਣਾ, ਸਾਡਾ ਬੀਪੀ ਵੀ ਟੁੱਟ ਗਈ।
ਯਾਰ 55 ਸਕਿੰਟ ਦਾ,
ਕੱਟ ਲੱਗ ਜੂਗਾ ਮਾਮੇ ਦਾ,
ਬੱਜੀ ਫੋਨ ਕਰਤਾ ਬੀਪੀ।
55 ਸਕਿੰਟ ਦਾ ਹੋਇਆ।
ਆ
ਮਾਮੇ ਦਾ। ਇੱਕ ਮਿੰਟ, ਰੈਡੀ, ਰੋਲ, ਐਕਸ਼ਨ।
ਬਾਈ ਤੂੰ ਤਾਂ ਚੁੱਪ ਕਰ ਜਾ।
ਮੈਂ ਕਹਿੰਦਾ ਚੁੱਪ ਕਰ ਜਾ, ਤਾਂ ਲਿਟਦਾ ਫਿਰਦਾ ਰਹਿੰਦਾ ਉੱਥੇ, ਇਹਨੂੰ ਸ਼ਰਮ ਨਹੀਂ ਆਉਂਦੀ?
ਨਾ ਤੂੰ ਕਿੱਦਾਂ ਮੈਨੂੰ ਲੇਟੇ ਨੂੰ ਚੱਕ ਲਿਆ ਓਏ?
Cut.
ਲੈ ਤੂੰ ਕਰਾਉਣਾ ਮੇਰਾ ਹੈ।
ਮੈਂ ਨਾ ਤੈਨੂੰ ਮਾਰੂ ਗਿੱਚੀ ਚ, ਬਕਵਾਸ ਮਾਰਦਾ।
ਹਾਂ, ਤਿੰਨ ਮਾਰੂੰਗਾ। ਉਹਦਾ ਆਪਦੇ ਨਾਲ ਲੜਦੀ ਆ ਗੱਲ, ਆਪਦੇ ਨਾਲ ਲੜਦੀ ਆ ਗੱਲ।
ਮਾਮਾ ਮੇਰੀ ਗੱਲ ਸੁਣ ਲੈ, ਮੈਨੂੰ ਮੇਰੇ ਪਿਓ ਦੇ ਪਤਾ ਕਿੰਨੀ ਕੁ ਦਾਰੂ ਪੀਂਦਾ ਸੀ ਪਹਿਲਾਂ, ਇਹ ਤੇਰੇ ਬਾਰੇ ਪਤਾ, ਠੀਕ ਆ? ਤੈਨੂੰ ਇੰਨੀ ਗੱਲ ਹੀ ਕਿਹਾ ਵੀ ਆਪਦੇ ਪਿੰਡ ਵਗ ਜਾ, ਕਿਉਂ ਜਲੂਸ ਕੱਢ ਰਿਹਾ? ਉਰੇ ਸਪਰੇਅ ਚੱਕੀ ਫਿਰਦਾ, ਬਦਨਾਮੀ ਸਾਡੀ ਹੋ ਰਹੀ ਹੈ ਗਵਾਂਢ ਮੱਥੇ।
ਠੀਕ
ਦੇਖ ਮਿੱਠੂ, ਗਲਤੀ ਤੇਰੀ ਆ, ਤੂੰ ਫਿਰ ਵੀ ਆਕੜ ਕਰਕੇ ਦਿਖਾਉਣਾ।
ਹਾਂ
ਜੇ ਰਹਿਣਾ ਕੁਦਰਾ ਕੁਦਰਾ ਰਹਿ, ਨਹੀਂ ਆਪਣਾ ਝੋਲਾ ਚੱਕ ਲੰਘ ਜਾ।
ਨਾ, ਮੈਂ ਤਾਂ ਰਹਿਣਾ ਨਹੀਂ, ਮੈਂ ਤਾਂ ਥੁੱਕ ਕੇ ਚੱਲਦਾ ਨਹੀਂ ਪਈ ਚਰਨ ਨੂੰ, ਮੈਂ ਤਾਂ ਚੱਲਿਆ।
ਚੱਲ ਠੀਕ ਆ ਬਾਬੇ, ਜਾਣ ਦੇ, ਉਰੇ ਆ ਕੇ ਨਾ ਵੜੀ
ਬਸ ਠੀਕ ਹੈ, ਜਾਣ ਜਾ ਮਾਮਾ,
ਜਾ ਯਾਰ ਜਾ।
ਮੇਰੇ।
ਰੋਕ ਕੇ ਅਸੀਂ ਵੀ ਨਹੀਂ ਭਾਈ ਤੈਨੂੰ
ਨਾ ਨਾ, ਮੈਂ ਤਾਂ ਬਾਬਲੂ ਦੇ ਜਾਣਾ, ਮੈਂ ਮਿਲਣ ਪਈ ਕਰਨੀ
ਖਰਜ
ਹੁਣ ਕੋਈ ਮਾੜਾ ਕਰਤਾ ਕੰਮ ਇਹਨੇ ਵਿਚਾਰੀ ਨੇ ਆ ਕੇ।
ਤੇਰੇ ਕਿਹੜਾ ਇੱਕ ਪੜਦੀ ਨਾਲ।
ਹਾਂ
ਚੰਗਾ ਪਈ ਚਰਨੋਂ, ਮੈਂ ਥੁੱਕੇ ਨਹੀਂ ਚੜਦਾ, ਮੈਂ ਤਾਂ ਜਾਣਾ ਆਪਦੇ ਭਾਣਜੇ ਬਾਬਲੂ ਦੇ।
ਜਾ ਮਾਮਾ ਜਾ, ਰੋਕ ਕੇ ਅਸੀਂ ਵੀ ਨਹੀਂ ਹੈਗੇ ਤੈਨੂੰ।
ਨਾ ਬਬਲੂ ਤੇ ਕਿਵੇਂ ਜਾਏਗਾ ਤੂੰ?
ਹਾਂ, ਮੈਂ ਤਾਂ ਜਾਊਂਗਾ,
ਮੇਰੀ ਬੇਇੱਜ਼ਤੀ ਕਰਾਏਗਾ?
ਜਾਣ ਦੇ, ਜਾਣ ਦੇ ਮਾਂ, ਲੋੜ ਹੀ ਨਹੀਂ ਆਪਾਂ ਕਰਾਉਣਾ।
ਲੈ ਪੁੱਤ, ਐ
ਮੈਂ ਤਾਂ ਜਾਊਂਗਾ,
ਫਿਰ ਇੱਕ ਗੱਲ ਸੁਣ ਲੈ ਓਏ, ਇੱਕ ਗੱਲ ਸੁਣ ਲੈ ਮੇਰੀ, ਜੇ ਤੂੰ ਉਸ ਘਰੇ ਪੈਰ ਪਾਤਾ ਨਾ, ਜੇ ਇੱਥੇ ਮੁੜ ਕੇ ਟੰਗਾ ਮੜ ਦੂੰ ਤੇਰੀਆਂ ਮੈਂ ਦੇਖ ਲਈ।
ਉਰੇ ਆ ਕੇ ਵੜੀ ਨਾ।
ਮੈਨੂੰ ਲੋੜ ਨਹੀਂ ਨਾ ਸਾਡੇ ਆਈ ਓਏ।
ਓਏ ਤੂੰ ਜਾ ਰਿਹਾ, ਜਾ ਤੂੰ,
ਚਰਨੋ
ਵਗ ਜਾ, ਵਗ ਜਾ, ਵਗ ਜਾ
ਤੂੰ
ਕੱਲੀ ਆ ਜਾ ਕਰੀ ਭਾਈ
ਤੂੰ।
ਜਾਈਂ ਫਿਰ ਉਧਰ, ਤੂੰ ਪਹਿਲਾਂ ਉਧਰ ਪੈਰ ਧਰ ਤੂੰ।
ਮਿਲਣਾ ਬੁੱਢੀ ਨਾ ਤੂੰ ਆਈ ਨਾ ਮਾਵੇ ਤੂੰ ਓਏ ਖੌਂਸੜੇ ਲਾਉਂ ਫਿਰ ਮੈਂ।
ਮੈਂ ਨਹੀਂ ਆਉਂਦੀ ਹੁਣ, ਤੂੰ ਵੀ ਨਾ ਉਰੇ ਆਈ।
ਸਾਨੂੰ ਕੀ ਲੋੜ ਆਉਣ ਦੀ
ਹਾਂ
ਉਹ ਇਹਨੂੰ ਮੈਂ ਦੇਖਦਾ ਜਰਾ, ਇਹਨੂੰ ਧਰਨ ਦੇ ਪੈਰ ਉਧਰ, ਇਹਨੂੰ ਮੈਂ ਦੇਖਦਾ ਕਿਵੇਂ ਧਰੂ ਏ।
ਮਾਮਾ, ਕੋਈ ਗੱਲ ਨਹੀਂ।
ਵੜੀ ਨਾ ਹੁਣ ਉਰੇ ਆ ਕੇ, ਉੱਥੇ ਹੀ ਰਹੀਂ।
ਓਏ
ਤੇਰੀ ਭੈਣ ਨੀ ਕੁਛ ਲੱਗਦੀ, ਜਲੂਸ ਕੱਢਣ ਲੱਗਿਆ ਹੋਇਆ।
ਬਿਲਕੁਲ ਸਪਰੇਆਂ ਚੱਕੀ ਫਿਰਦਾ, ਲੈ ਗੱਲ ਨਹੀਂ ਬਾਤ ਨਹੀਂ ਹੈਗੀ।
ਬਾਵੇ, ਹੁਣ ਤਾਂ ਸਿਨੇਮੇ 'ਚ ਫਿਲਮ ਦੇਖਣ ਜਾਣ ਦੀ ਲੋੜ ਹੀ ਨਹੀਂ ਪੈਂਦੀ ਹੋਣੀ ਮੈਨੂੰ ਲੱਗਦਾ, ਹੁਣ ਤਾਂ ਫਿਲਮਾਂ ਘਰੇ ਹੀ ਲੱਗਦੀਆਂ ਨੇ।
ਉਹ ਕਾਹਨੂੰ ਯਾਰ, ਤੇਰੇ ਲਈ ਹਾਸੇ ਦੀ ਗੱਲ ਹੋ ਸਕਦੀ ਹੈ, ਪਰ ਲੋਕ ਪਤਾ ਕੀ ਸੋਚਣਗੇ, ਪਤਾ ਨਹੀਂ ਆਪਦੇ ਮਾਮੇ ਨੂੰ ਜਾਣ ਕੇ ਘਰੋਂ ਕੱਢ ਰਹੇ।
ਹਾਂ, ਤੇਰੇ ਬਾਈ ਹਰਦੀਪ ਤੋਂ ਮੰਗ ਲਏ, ਨਹੀਂ ਮੈਥੋਂ ਲੈ ਗਿਆ ਪੈਸੇ।
ਪਰ ਹੁਣ ਕੋਈ ਪੈਸੇ ਮੰਗਦਾ ਹੁੰਦਾ
ਇਹ ਤਾਂ ਫਿਰ ਬਹੁਤ ਗਲਤ ਗੱਲ ਹੈ।
ਫਿਰ ਹੁਣ ਮੈਂ ਗੁੱਸੇ 'ਚ ਕਹੂੰਗੀ ਵੀ ਆਪਣੇ ਘਰੇ ਚਲੇ ਜਾ, ਮੇਰੀ ਗੱਲ ਗੱਲ ਤੇ ਬੇਇੱਜ਼ਤੀ ਕਰਾਉਂਦਾ ਫਿਰਦਾ। ਕਦੇ ਉਹ ਗਲੀਆਂ 'ਚ ਦੇ ਨਾਲੇ ਵੈਸੇ ਇਹਨਾਂ ਨਾਲ ਅਸੀਂ ਵਰਤਦੇ ਨਹੀਂ, ਉਹਨਾਂ ਦੇ ਕੀ ਜਾ ਜਾ ਬਹਿੰਦਾ ਦੱਸ।
ਨਾਲੇ ਵੈਸੇ ਵੀ ਜੇ ਇਹ ਮਾਮਾ ਜੀ ਆਪਣੇ ਘਰੇ ਨਾ ਨਾ ਗਏ, ਇਹ ਛਿੱਤਰ ਖਾ ਲੈਣਗੇ ਕਿਸੇ ਨਾ ਕਿਸੇ ਤੋਂ। ਹੁਣ ਦੱਸਤੀ ਗੱਲ ਮੈਂ।
ਖਾਣਗੇ।
ਚਲਾ ਬਈ।
ਕੱਲ ਦਾ ਮੇਰੇ ਕੋਲ।
ਲਓ ਜੀ, ਅੱਜ ਸਾਡੇ ਲਵੇ ਮਾਮਾ ਠਾਕੁਰ ਆ ਰਿਹਾ ਮੇਰੇ ਘਰ ਦੇ ਵਿੱਚ। ਮਾਮਾ ਬੁਲਾ ਹੀ ਰਿਹਾ। ਇਹ ਕਬੂਤਰ ਬਾਈ ਆ ਜਾ, ਆ ਜਾ, ਸਾਡੇ ਘਰੇ ਆਈਏ ਮਾਮਾ।
ਨਾ ਗੜ ਕਰੋ ਓਏ।
ਲੈ ਵੀ ਮਾਮਾ ਰੁੱਸ ਕੇ ਹੁਣ ਸਾਡੇ ਘਰੇ ਆਊਗਾ। ਤੇਰੀ ਆਓ ਭਗਤ ਐ ਕਰਨੀ ਆ, ਗੱਲੀ ਛੱਡ ਦੇ।
ਹਾਂ,
ਲੜਾਈ ਲੜੂਈ ਕਰਕੇ ਆਇਆ ਮਾਮਾ ਜਾਮਣਾ।
ਜਾਮਣਾ ਖਾਣੇ ਓਏ।
ਆਹਾ ਲੈ ਮਾਮਾ, ਮਾਮੇ ਨੂੰ ਪੱਕੀਆਂ ਚੂਕਾਂ ਖਵਾਈ ਨੇ ਮੈਨੇ, ਪੱਕਾ ਕਬੂਤਰ ਲਾਇਆ ਮਾਮਾ ਮੇਰਾ, ਤਾਂ ਕਰਕੇ ਮੇਰੇ ਲਵੀ ਆਉਂਦਾ। ਕਹਿੰਦਾ ਹੁਣ ਰੁੱਸ ਕੇ ਬਬਲੂ ਕੋਲ ਆਇਆ। ਕਿਉਂ ਮਾਮਾ?
ਆਪਣੀ ਬਣ ਮੱਤ ਮਿਲ
ਉਧਰ ਤਾਂ ਮਾਮੇ ਨੂੰ ਰੋਟੀ ਪਾਣੀ ਦਿੱਤੀ ਨਹੀਂ, ਮੱਤ ਵਾਲੀ ਮੇਰੀ ਨਾਲ ਮਿਲਣ ਲੱਗੀ ਹੁਣ ਮਾਮੇ ਦੀ।
ਮੱਤ ਮਿਲਦੀ ਹੈ, ਮੱਤ ਕਲਸ਼ਣਾ ਹੈ ਤੂੰ, ਕਲਸ਼ਣਾ ਹੈ ਤੂੰ।
ਪਤਾ ਕਿਉਂ ਮਿਲਦੀ ਹੈ? ਹਾਂ ਕਲਾਸਣਾ। ਹਾਂ, ਹੁਣ ਤਾਂ ਕਰਕੇ ਮਾਮੇ ਦੀ ਮੱਤ ਮੇਰੇ ਨਾਲ ਮਿਲਦੀ ਹੈ। ਮਾਮਾ ਕਹਿੰਦਾ ਮੈਂ ਤਾਂ ਆਪਦੇ ਬਬਲੂ ਭਾਂਜੇ ਕੋਲ ਹੀ ਰਹੂੰਗਾ, ਉਹੀ ਨਹੀਂ, ਟਿਊਬਲੈਸ ਹੈ ਟਾਇਰ ਇਹ, ਟਿਊਬਲੈਸ ਟਾਇਰ ਨੇ, ਇਹਦਾ ਕਹਿੰਦਾ ਪੈਂਚਰ ਹੀ ਲੱਗ ਜੂਗਾ ਜੀ। ਹਰਦੀਪ ਬਾਈ, ਹਰਦੀਪ ਨੂੰ ਕਹਿਓ।
ਉਹ ਜਿਹੜਾ ਕੰਪਨੀ ਕੰਨੇ ਹੁਣ ਮੋਟਰਸਾਈਕਲ ਆਉਂਦਾ, ਹਰ ਇੱਕ ਦੇ ਟਿਊਬਲੈਸ ਆਉਂਦਾ ਟਾਇਰ।
ਹਾਂਜੀ, ਓਕੇ ਓਕੇ,
ਨਾਲੇ ਆਹ ਗੁੱਡੀ ਵਾਲੇ ਆਉਣਗੇ।
ਠੀਕ ਹੈ, ਠੀਕ ਹੈ। ਚੱਲ ਮਿਸਤਰੀ, ਹਾਂਜੀ ਕਰੀਏ ਟੇਕ। ਹਾਂਜੀ, ਰੋਲ, ਐਕਸ਼ਨ। ਚੁੱਪ ਬਾਈ। ਉਹ ਬਣਾ ਦੇਖਿਓ ਸੀ। ਕਿਉਂ, ਕੀ ਹੋਇਆ ਕਬੜੀਏ? ਦੱਸੋ ਬਾਈ, ਉਹੀ ਤੋੜ ਨਹੀਂ ਤੁਰਿਆ। ਹਾਂ ਬਾਈ, ਰੋਲ, ਐਕਸ਼ਨ।
ਬਾਵੇ ਓਏ,
ਫੇਰ ਦੂਜਾ ਟੇਕ।
ਤੂੰ ਚੱਲ ਰਿਹਾ ਕੰਮ
ਆਪਾਂ ਬਾਈ ਚੱਲਿਆ ਕਰ।
ਸੀਨ ਬਾਰੇ ਕੱਢਣਾ ਪਊ ਤੁਹਾਡਾ ਤਾਂ।
ਜੋ
ਕੀ ਕਰੇ ਇਹਨੇ ਉਹ?
ਯੋਗਾ ਕਰ ਲਈਏ। ਚਲੋ ਤਾਂ ਬਾਈ। ਹਾਂਜੀ ਬਾਈ,
ਹਾਂਜੀ, ਰੋਲ, ਐਕਸ਼ਨ।
ਹਾਂਜੀ।
ਬਾਵੇ ਓਏ,
ਹਾਂ ਮਾਮਾ,
ਤੇਰੇ ਪਾ ਚੌਥੇ ਵਾਰ।
ਚਲੋ ਬਈ।
ਮਾਮਾ ਥੋੜਾ ਲੇਟ ਆ ਜਾ ਕਰ, ਉਹਦੀ ਭੱਜਣ ਨਾ। ਹਾਂਜੀ, ਰੋਲ, ਐਕਸ਼ਨ।
ਬਾਵੇ ਓਏ,
ਹਾਂ ਮਾਮਾ, ਹੁਣ ਕੀ ਹੈ?
ਓਏ ਉਹਦੇ ਜਿਹਦੇ ਸਕੂਟਰੀ ਜਿਹਦੇ ਲੈ ਗਿਆ ਸੀ ਮੈਨੂੰ ਬਿਠਾ ਕੇ, ਬੰਕ 'ਚ ਅੰਗੂਠਾ ਲਵਾਇਆ ਤੇ ਉਹਦੇ ਕੀ ਕਰਿਆ ਸੀ ਓਏ?
ਨਾ ਤਾਂ ਮੈਂ ਆਪਦੇ ਕੰਮ ਲੈ ਕੇ ਗਿਆ ਮਾਮਾ ਤੈਨੂੰ, ਕੰਮ ਤਾਂ ਤੇਰਾ ਸੀਗਾ ਉਹ। ਤੂੰ ਮੈਨੂੰ ਕਹਿੰਦੀ ਮੇਰੀ ਪੈਨਸ਼ਨ ਲਵਾ ਦੇ, ਤੇਰੇ ਕੰਮਾਂ ਮਾਰਦਾ ਭੱਜਿਆ ਫਿਰਦਾ ਮੈਂ।
ਪਿਲਸਣ ਤਾਂ ਲੱਗ ਤਾਂ ਗਈ ਸੀ ਪਿਲਸਣ ਯਾਰ, ਉੱਤੇ ਨਹੀਂ ਪਿਲਸਣ ਵਾਲਾ ਕੰਮ ਸੀ ਜਿੱਦੇ ਤੈਂ ਅੰਗੂਠਾ ਲਵਾਇਆ ਕੱਸ ਤੇ।
ਮਾਮਾ ਮੈਨੂੰ ਨਹੀਂ ਪਤਾ, ਤੂੰ ਮੈਨੂੰ ਇਹ ਗੱਲ ਕਹਿ ਕੇ ਲੈ ਕੇ ਗਿਆ ਸੀ ਉਹ ਦਿਨ, ਕਹਿੰਦਾ ਭਾਈ ਮੇਰੀ ਪੈਨਸ਼ਨ 2-3 ਮਹੀਨੇ ਹੋ ਗਏ ਆਈ ਨਹੀਂ, ਤੂੰ ਅੱਗੇ ਮੇਰੇ ਨਾਲ ਬੈਂਕ ਚੱਲ, ਬੈਂਕ ਨਾਲ ਗੱਲਬਾਤ ਕਰ। ਉਹਨਾਂ ਨੇ ਉੱਥੇ ਇੱਕ ਫਾਰਮ ਜਿਹਾ ਭਰਾਇਆ ਸੀਗਾ ਵੀ ਭਾਈ ਇੱਥੇ ਰਿਲੀਜ਼ ਕਰ ਦਾਂਗੇ ਜਿਹੜੀ ਪੈਨਸ਼ਨ ਮੰਗ ਰਹਿੰਦੀ ਹੈ, ਉਹ ਤੇ ਅੰਗੂਠਾ ਲਵਾਇਆ ਸੀਗਾ।
Hello there. A few moments later.
ਨਹੀਂ ਮੇਰੇ ਯਾਰ,
ਕੀ ਹੋ ਕੀ ਗਿਆ? ਉਹ ਹੱਸਦਾ
ਅੱਜ ਤਾਂ ਯਾਰ ਬਾਹਲੀ ਮਾੜੀ ਬਣ ਗਈ,
ਮਾੜੀ ਕਿਵੇਂ ਬਾਈ?
ਬੇਸਣ ਦੀ ਕੜੀ ਬਣਾ ਲਈ ਮੈਨੇ,
ਬਹੁਤ ਮਾੜੀ ਬਣ ਗਈ। ਵਿਚਾਰੀ ਨੇ ਬੇਸਣ ਰੱਖਿਆ ਸੀ, ਕਹਿੰਦੇ
ਕੇ ਰੱਖ ਕੇ ਰਹਿ ਗਈ।
ਆਪਦੇ ਜੋਗਾ ਬੇਸਣ ਰੱਖਿਆ ਸੀ ਵਿਚਾਰੀ ਨੇ ਯਾਰ, ਉਹ ਕੱਲ ਕੜੀ ਬਣਾ ਲਈ।
ਹਾਂ।
ਕੜੀ ਮੂੰਹ ਤੇ ਲਾ ਫਿਰ ਵੀ ਓਕੇ ਹੋ ਜਾਣਾ।
ਬੇਇਨਸਾਫੀ।
ਹੁਣ ਕਹਿੰਦੀ ਮੈਂ ਰੋਟੀ ਤਾਂ ਖਾਣੀ ਨਹੀਂ ਹੈਗੀ, ਹੁਣ ਵਿਚਾਰੀ ਭਾਲਦੀ ਫਿਰਦੀ ਹੈ ਯਾਰ।
ਗਰਮ ਗਰਮ ਕੜੀ।
ਚਲੋ ਕੋਈ ਗੱਲ ਨਹੀਂ। ਇਹ ਤੇਰੇ ਬੇਸਨ ਕੁੜੀ ਖਾ ਗਏ,
ਬਾਈ ਇਹ ਰੋਟੀ ਖਾ ਲਓ ਨਾ।
ਖਾਂਦੇ ਆ ਬਾਈ, ਖਾਂਦੇ।
ਤੇਰੇ ਬੇਸਨ ਨਹੀਂ ਖਾ ਗਏ।
ਨਹੀਂ।
ਉਹੀ ਸਭ ਤੋਂ ਵੱਧ ਮੇਰਾ ਕਰਦਾ ਲਾਡ ਪਿਆਰ।
ਕੱਪੜਾ ਲਿੰਗੜ ਲਿਆ ਮੇਰਾ ਚੱਕ ਕੇ ਉਧਰੋਂ ਓਏ, ਇਧਰ ਹੀ ਰਹਾਂਗੇ ਆਪਾਂ ਤਾਂ ਹੁਣ।
ਹਾਂ, ਉਹ ਮਾਮਾ ਔਖਾ ਹੋਵੇਂਗਾ ਤੂੰ ਇੱਥੇ, ਹੋਰ ਕੀ ਨਾ
ਕਿਉਂ ਇੱਥੇ ਹੀ ਕਰਾਂਗੇ ਫੰਕਸ਼ਨ ਹੁਣ ਤਾਂ।
ਤਾਂ ਕਿਸੇ ਲਵਾਇਆ ਕਰਾਂਗੇ ਮਾਮੇ ਨੂੰ।
ਬਾਵੇ ਦੇ ਵਾਲਾਂ ਇਹ ਹਿੱਕ ਤੇ ਦੀ
ਓਏ ਆ ਜਾਓ ਬਾਬੇ।
ਲੈ ਇੱਕ ਮਾਮਾ ਨਹੀਂ ਸਾਂਭਿਆ ਗਿਆ ਯਾਰ, ਐਡੇ ਵੱਡੇ ਪਰਿਵਾਰ ਕੋਲੋਂ ਕੀ ਕਮਾਲ ਦੀ ਗੱਲ ਕਰਦੇ ਹੋ ਹੈ। ਉਹੀ ਬੰਦੇ ਅਣਖ ਵਾਲੇ ਕਹਾਉਂਦੇ ਨੇ ਉਹ ਮਲੰਗੜਾ,
ਉਹੀ ਤਾਂ ਗੱਲ ਹੈ। ਮੇਰੇ ਸਾਲਕ ਨੇ ਸਾਰੀ ਇਹੀ ਜਿਹੀ ਨੇ ਬਾਹਰ
ਉਹੀ ਤਾਂ ਉਹ ਅਣਖ ਵਾਲਾ ਕਹਾਉਂਦਾਗਾ ਵੀ ਅਸੀਂ ਪੂਰੇ ਅਣਖ ਵਾਲੇ ਆ।
ਕਾਹਦੀਆਂ ਅਣਖਾਂ ਨੇ।
ਐਕਸ਼ਨ।
ਹੋਰ ਕੀ ਪੁੱਤ, ਮਾਮਾ ਟਾਈਮ ਤੇ ਪਹੁੰਚ ਵੀ ਜਾਂਦਾ, ਨੋਟ ਵੀ ਫੜਾਇਆ ਆਉਂਦਾ ਬਾਹਰੇ ਜਾ ਕੇ। ਇਹਨੂੰ ਕੀ ਲੋੜ ਆ ਉਹ ਪੈਸਿਆਂ ਦਾ, ਪਤਾ ਨਹੀਂ ਕੀ ਕਰਦੀ ਆ ਉਹ।
ਇਹ ਭੈਣ, ਤੂੰ ਕੀ ਕਹੀ ਜਾਂਦੀ ਐ?
ਇਹ ਬਹਿਨ ਚੱਲ
ਕੀ ਹੋ ਗਿਆ?
ਦੁਬਾਰਾ ਲਾ। ਇੱਕ ਮਿੰਟ ਅੰਗਰੇਜ਼ੀ ਦਾ ਮੇਰਾ
ਹਾਂਜੀ, ਰੋਲ, ਐਕਸ਼ਨ।
ਪੁੱਤ, ਮਾਮਾ ਟਾਈਮ ਨਾਲ ਪਹੁੰਚ।
ਐਕਸ਼ਨ ਦੇ ਨਾਲ ਹੀ ਬੋਲ ਪਏ ਪੁੱਤ, ਐਕਸ਼ਨ ਦੇ ਜਮੀ ਨਾਲ।
ਅੱਛਾ।
ਇਹਦਾ ਹੀ ਹੈ ਫਿਰ ਝੂਠ, ਇਹਦਾ ਡਰਦੀ ਹੈ ਕਿਸੇ ਤੋਂ, ਇਹ ਨਹੀਂ ਡਰਦੀ ਕੀ। ਹਾਂਜੀ, ਰੋਲ, ਐਕਸ਼ਨ।
ਹਾਂ ਪੁੱਤ, ਮਾਮਾ ਟਾਈਮ ਨਾਲ ਪਹੁੰਚ ਵੀ ਜਾਂਦਾ, ਨਾਲੇ ਨੋਟ ਫੜਾਇਆ ਆਉਂਦਾ ਇਹਨੂੰ ਬਾਹਰੇ ਜਾ ਕੇ।
ਇਹ ਭੈਣ, ਇਹ ਤੂੰ ਕੀ ਕਹੀ ਜਾਂਦੀ ਐ?
ਮਾਤਾ ਸਹੀ ਗੱਲ ਕਹਿੰਦੀ ਹੈ ਮਾਂ, ਸਾਰੇ ਨੋਟ ਤਾਂ ਤੂੰ ਉਹਦੇ ਤੂੰ ਫੜ ਲੈਣੀ ਹੈ, ਮਗਰੋਂ ਮਾਮਾ ਸਾਡੇ ਤੋਂ ਮੰਗਦਾ ਰਹਿੰਦਾ ਹੈ।
ਇਹ ਧੀਏ, ਤੂੰ ਮੇਰੇ ਤੇ ਏਡਾ ਇਲਜ਼ਾਮ ਨਾ ਲਾ, ਮੈਂ ਕੋਈ ਪੈਸੇ ਵੈਸੇ ਨਹੀਂ ਲੈਂਦੀ
ਇਲਜ਼ਾਮ ਨਹੀਂ ਹੈ,
ਨਾ ਇਲਜ਼ਾਮ ਕੀ ਲਾਇਆ?
ਉਸ ਤੋਂ।
ਮੇਰੀ ਗੱਲ ਸੁਣ ਲੈ, ਜੇ ਉਹ ਤੋਂ ਤੂੰ ਪੈਸੇ ਲੰਨੀ ਆ ਤਾਂ ਹੀ ਉਹ ਘਰੋਂ ਮੰਗ ਮੰਗ ਕੇ ਲੈ ਕੇ ਜਾਂਦਾ।
ਘਰੋਂ ਨਿਕਲਣ ਦਾ ਨਾਂ ਹੀ ਨਹੀਂ ਲੈਂਦੀ ਹੈਗੀ। ਮਾਮੇ ਕੋਲ ਜਿੰਨੇ ਪੈਸੇ ਹੁੰਦੇ ਸਾਰੇ ਖਾ ਜਾਂਦੀ ਹੈ ਇਹ।
ਮੇਰੀ ਗੱਲ ਸੁਣੋ, ਤੁਹਾਨੂੰ ਜੇ ਇਹ ਘਰੋਂ ਜਾਣ ਵਾਸਤੇ ਕਹਿ ਰਹੇ ਨੇ ਫਿਰ ਤੁਸੀਂ ਜਾਂਦੇ ਕਿਉਂ ਨਹੀਂ?
ਇਹ ਧੀਏ, ਮੈਂ ਨਾ ਆਪਣੇ ਕੰਮੋਂ ਦੀ ਵੇਟ ਕਰਦੀ ਆ।
ਠੀਕ ਆ, ਅੱਜ ਕਿਵੇਂ late ਹੋ ਗਈ
Hello there. A few moments later.
ਇਹ ਸਰਦਾਰਾ, ਤੂੰ ਮੈਨੂੰ ਨਾ ਬੁਲਾਇਆ ਕਰ।
ਹੈ?
ਕੱਟ ਇਟ। ਮੜਾ ਨਾ ਮਾਮਾ, ਤੂੰ ਮੂੰਹ ਹੋਰ ਰੋਡ ਕਰ ਲੈਣਾ ਹਰ ਵਾਰ, ਥੋੜਾ ਮੂੰਹ ਸਿੱਧਾ ਕਰਿਆ ਕਰ ਉੱਥੇ ਵੀ ਤੂੰ।
ਹਾਂ, ਦੇਖੋ ਆਪਣਾ ਇੱਧਰ ਹੋ ਗਈ।
ਹਾਂ, ਤੂੰ ਹਰ ਵਾਰੀ ਥੋੜਾ ਜਿਹਾ।
ਫਿਰ ਉਹ ਤੇਰੇ ਉਲਟੀ ਜਾਂਦੀ ਹੈ ਇੱਧਰ ਨੂੰ ਯਾਰ, ਐਂ
ਉਹ ਯਾਰ ਤੂੰ ਨਾਲ ਦੀ ਨਾਲ ਆ ਜਾ ਮਾਮਾ, ਨਾਲ ਦੀ ਨਾਲ ਆ ਜਾ।
ਆ ਤਾਂ ਮੈਂ ਜਾਊਂ।
ਇਹ ਮਾਮਾ ਤੂੰ ਖੜੀ ਰਹਿ, ਤੂੰ ਇੱਧਰ ਨੂੰ ਜਾਣ ਲੱਗੀ, ਤੂੰ ਨਾਲ ਦੀ ਨਾਲ ਖੜ ਜਾ ਭਾਈ, ਕੀ ਗੱਲ ਆ?
ਤੂੰ ਇਹ 'ਚ ਕਿਹੜਾ ਪਤਾ ਲੱਗਦਾ ਤੂੰ ਉਧਰ ਨੂੰ ਹੋ ਜਾਂਦਾ।
ਹਾਂ ਹਾਂ, ਉਹੀ ਤਾਂ ਕਹਿ ਰਹੇਗਾ। ਠੀਕ ਹੈ ਨਾ? ਠੀਕ ਹੈ, ਸ਼ੁਰੂ ਤੋਂ ਕਰਦੇ ਆਪਾਂ।
ਅੰਦਰੋਂ ਆਵਾਂ ਦਵਾਈ
ਹਾਂਜੀ ਹਾਂ, ਅੰਦਰ ਹੀ ਆਉਂਗੇ ਫਿਰ।
Bye, have a great time.
ਹਾਂਜੀ, ਰੋਲ, ਐਕਸ਼ਨ।
ਲੇਟ ਵੀ ਹੋ ਗਈ ਆ।
ਠੀਕ ਆ, ਅੱਜ ਕਿਵੇਂ ਲੇਟ ਹੋ ਗਈ
ਤੂੰ ਮੈਨੂੰ ਨਾ ਬੁਲਾਇਆ ਕਰ ਸਰਦਾਰਾ। ਆਹ ਅੱਗੇ ਨਾ ਤੇਰੀ ਭੈਣ ਹੈ ਜਿਹੜੀ, ਉਹ ਮੈਨੂੰ ਬਹੁਤ ਪੁੱਠਾ ਸਿੱਧਾ ਬੋਲੀ ਹੈ।
ਹੈ? ਕਿਉਂ ਤਾਂ ਹੀ ਬੋਲਦੀ ਆ? ਮੈਂ ਤੈਨੂੰ ਹੋਰ ਕੀ ਆਖਿਆ ਦੀ? ਹੋ ਗਈ ਨਾ ਮੇਰੀ ਉਹੀ ਗੱਲ ਆ।
ਦੇਖ ਸਰਦਾਰਾ, ਮੈਨੂੰ ਤੇਰੇ ਪਿੱਛੇ ਬੋਲਦੇ ਨੇ। ਉਹ ਤੇਰੀ ਭੈਣ ਬੋਲਦੀ ਹੈ ਨਾ, ਐ ਤੂੰ ਉਹਨੂੰ ਕਹਿੰਦੀ ਐ ਵੀ ਮੈਨੂੰ ਉੱਥੇ ਛੱਡ ਕੇ ਆ ਕੰਮ ਤੇ।
ਤੂੰ ਮੋੜ ਕੇ ਜਵਾਬ ਦੇ ਦੇ, ਕਹਿੰਦੇ ਭਈ ਉਹਦੇ ਪਿੱਛੇ ਨਹੀਂ ਬੋਲਦੇ ਜਿਹੜੀ ਆ ਨਵੀਂ ਆਈ ਬੈਠੀ ਆ ਪੈਂਟ ਸ਼ਰਟ ਵਾਲੀ।
ਚੱਲ ਉਹਦੇ ਪਿੱਛੇ ਤਾਂ ਮੈਂ ਕਿਉਂ ਕਹਾਂ ਸਰਦਾਰਾ, ਪਰ ਤੂੰ ਮੈਨੂੰ ਨਾ ਬੁਲਾਇਆ ਕਰ। ਉਹ ਤਾਂ ਮੇਰੇ ਤੇ ਨਾ ਭੈੜੇ ਭੈੜੇ ਇਲਜ਼ਾਮ ਲਾਉਂਦੇ ਨੇ।
ਪੈੜੇ ਕੀੜੇ, ਮੈਂ ਤਾਂ ਤੈਨੂੰ ਐਂ ਕਹਿਣਾ, ਪਹਿਲਾਂ ਇਹਨਾਂ ਨੇ ਮੈਂ ਕੱਢਤਾ, ਤੈਨੂੰ ਆਖਿਆ ਸੀ ਨਾ ਕੱਢਣਗੇ ਹੁਣ। ਤੇ ਐਂ ਕਰ ਫਿਰ, ਹੁਣ ਕੰਮ ਤੇ ਜਾਨੀ ਐ ਤੂੰ?
ਮੈਂ ਤਾਂ ਕੰਮ ਤੇ ਜਾਂਦੀ ਆ ਸਰਦਾਰਾ, ਮੈਂ ਪਹਿਲਾਂ ਹੀ ਲੇਟ ਹੋ ਗਈ ਆ, ਮੈਨੂੰ ਚੱਕਰ ਆਈ ਜਾਂਦੇ ਸੀ।
ਚੱਕਰ ਤਾਂ ਤੂੰ ਦਵਾਈ ਬੂਟੀ ਕੋਈ ਨਾ ਤੈਨੂੰ ਲਿਆ ਦਾਂ। ਐਕਸਰਸਾਈਜ਼ ਕਰਦੀ ਨਹੀਂ ਫਿਰ ਤੂੰ ਭੁੱਲ ਗਈ ਹੋਣੀ।
ਨਹੀਂ ਸਰਦਾਰਾ।
ਹੈਂ?
ਮੈਂ ਨਾ ਬਸ ਉਹੀ ਕੋਈ ਮੈਨੂੰ ਚੱਕਰ ਗਰਮੀ ਗੁਰਮੀ ਨਾਲ ਆ ਗਿਆ ਤੇ ਕੰਮ ਤੇ ਜਾਂਦੀ ਆ, ਮੈਂ ਪਹਿਲਾਂ ਹੀ ਲੇਟ ਹੋ ਗਈ ਤੇ ਤੂੰ ਮੈਨੂੰ ਨਾ ਬੁਲਾਇਆ ਕਰ।
ਤੜਕੇ ATM 'ਚ ਚੱਲਿਆ ਕਰਾਂ ਦੋ ਗੇੜੇ ਦੇਣ ਉੱਥੇ।
ਸਰਦਾਰਾ, ਮੈਂ ਤੈਨੂੰ ਕਹਿ ਰਹੀ ਆ ਨਾ, ਉਹ ਮੇਰੇ ਨਾਲ ਬਹੁਤ ਬੋਲਦੇ ਨੇ ਮੈਨੂੰ ਪੁੱਠਾ ਸਿੱਧਾ। ਉਹ ਤਾਂ ਮੇਰੇ ਤੇ ਐ ਇਲਜ਼ਾਮ ਵੀ ਲਾਉਂਦੇ ਨੇ ਤੈਨੂੰ ਆ ਕਿ ਉਹ ਸਰਦਾਰ ਨਾ ਵੀ ਪੈਸੇ ਵੀ ਦਿੰਦਾ ਹੈ।
ਐਸੇ ਦਾ ਸਰਦਾਰ ਲਵੇ ਆਪੇ ਨੰਗ ਹੋਇਆ ਪਿਆ, ਤੈਨੂੰ ਕਿੱਥੇ ਦੇ ਦੂ ਦਵਾਈਆਂ ਬੂਟੀਆਂ ਤਾਂ ਲੋਕਾਂ ਤੋਂ ਮੰਗਦਾ ਮੈਂ।
ਹਨਾ।
ਤੂੰ ਕਿੱਥੇ ਜਾਏਂਗੀ ਫਿਰ?
ਕਿਤੇ ਮਰਜ਼ੀ ਵਗ ਜਾ, ਇੱਥੇ ਵੀ ਕੰਮ ਕਰਕੇ ਖਾਣਾ ਹੈ ਤੇ ਕਿਤੇ ਹੋਰ ਵੀ ਕੰਮ ਕਰਕੇ ਖਾਣਾ ਹੈ ਮੈਂ ਤਾਂ।
ਫਿਰ ਡਰੈਸ ਦੇ ਜਾ ਮੈਨੂੰ।
ਨਹੀਂ ਨਹੀਂ ਸਰਦਾਰਾ, ਮੈਂ ਕੋਈ ਮੇਰਾ ਕੋਈ ਪਤਾ ਨਹੀਂ ਮੈਂ ਕਿੱਥੇ ਜਾ।
ਬਸ ਦੇਖ।
ਲੰਘ ਜਾ ਬਾਈ, ਲੰਘ ਜਾ, ਲੰਘ ਜਾ,
ਆ ਜਾ ਯਾਰ, ਲੰਘ ਜਾਣ ਦੇ।
ਲੰਘ ਜਾ ਬਾਈ ਨੂੰ। ਬਾਈ ਕਾਫੀ ਟਾਈਮ ਹੋ ਗਿਆ ਜੀ, thank you ਬਾਈ ਯਾਰ। ਲੰਘ ਜਾਣੇ ਬਾਈ ਨੂੰ, ਲੰਘ ਜਾਣੇ ਕਾਫੀ ਟਾਈਮ ਤੇ। ਲੰਘ ਜਾਓ ਬਾਈ, ਲੰਘ ਜਾਓ। ਸਾਈਡ ਤੇ ਹੋ ਜੀ, ਸਾਈਡ ਤੇ ਹੋ ਜਾਓ। ਹਾਂਜੀ, ਕਰੀਏ ਟੇਕ।
ਖੜਕਾਇਆ ਹੋਇਆ, ਬਸ ਮੈਂ ਖੋਲਣਾ ਹੁਣ।
ਐਕਸ਼ਨ।
ਆ ਜਾ ਗੁੱਡੀ, ਆ ਜਾ।
ਹਾਂ, ਆ ਗਈ, ਆ ਗਿਆ। ਹੁਣ ਰੱਖਿਆ ਨਹੀਂ ਅਗਲੇ ਨੇ।
ਰੱਖਣ ਨੂੰ ਮੈਂ ਕਿਹੜਾ ਤੇਰੇ ਘਰੇ ਵੜਿਆ? ਆ ਜਾ, ਇੱਧਰ ਹੋ ਕੇ ਗੱਲ ਕਰੂੰ ਮੈਂ ਤਾਂ।
ਹੁਣ ਕਿਹੜੀਆਂ ਗੱਲਾਂ ਕਰਨੀਆਂ? ਅੰਦਰ ਆ ਜਾ, ਜਲੂਸ ਨਾ ਕੱਢ ਤੂੰ ਮੇਰਾ। ਅੱਛਾ।
ਇੱਧਰ ਆ ਜਾ ਗੁੱਡੀ, ਦਿਖਾ ਮਰਕ ਰੇਖਾ ਖਿੱਚਤੀ ਮੈਂ, ਹੁਣ ਇੱਧਰ ਵੜਦਾ ਨਹੀਂ ਤੁਹਾਡੇ ਕਰੀ।
ਜਿਹੜੀ ਗੱਲ ਕਰਨੀ ਇੱਧਰ ਆ ਕੇ ਕਰ ਲਾ। ਕਿਉਂ ਲੋਕਾਂ ਨੂੰ ਜਲੂਸ ਦਿਖਾਉਣਾ? ਮਾੜੀ ਮੋਟੀ ਆਪਣੀ ਭੈਣ ਦੀ ਇੱਜ਼ਤ ਰੱਖ ਲਾ।
ਜੋ ਜਲੂਸ ਤਾਂ ਭਾਈ ਹੁਣ ਤੁਸੀਂ ਨੇ ਦਿਖਿਆ ਥਾ ਯਾਰ, ਵੱਡੜ ਨੂੰ ਫੋਨ ਲਾ ਦੇ ਆਪਣੇ ਵਾਲੇ ਨੂੰ।
ਕਿ ਹੁਣ ਕੀ ਹੋ ਗਿਆ ਵੱਡੇ ਨੂੰ ਫੋਨ ਲਾਉਣ ਨੂੰ? ਹੁਣ ਉਹਨਾਂ ਲੜਨਾ।
ਮੈਂ ਤਾਂ ਉੱਥੇ ਕੰਧ ਖਿਚਾ ਦੇ ਪਹਿਲਾਂ, ਮਿਸਤਰੀ ਬੁਲਾ ਦੇ, ਟੰਡ ਗਿਆ ਦੇ ਮੇਰੇ ਜਾਂਦੇ ਨੂੰ।
ਉਹ ਕੈਮਰਾ ਛੱਡ ਕੇ ਕਿੱਥੇ ਪਹੁੰਚ ਗਿਆ?
ਯਾਰ ਕੱਟ ਜਾਂਦਾ ਚਾਚਾ, ਸ਼ੁਰੂ ਜੀ ਦੇ ਦੋ।
ਦੇ ਦੰਨੀ, ਆ ਜਾ।
ਦੁਬਾਰੇ ਆ ਆ ਲੰਘ ਜਾਣ ਦੇ।
ਹੁਣ ਉਹ ਗੇਟ ਨਾ ਖੋਲਿਓ। ਆ ਜਾ।
ਬਾਬੇ ਨੇ ਆਪ ਤਾਂ ਮੈਕ ਲਵਾ ਲਏ ਉਹਨਾਂ ਤੋਂ, ਪਰ ਆਪ ਉਹਨਾਂ ਨੂੰ ਕਹਿ ਰਿਹਾ, ਕਹਿੰਦਾ ਮੈਕ ਤਾਂ ਲਾ ਲਏ, ਪਰ ਆਪਦੀ ਜਿਹੜੀ ਆ ਕਿੱਲੀ ਆ ਉਹਨੂੰ ਕਿਹਾ ਉਹਨੂੰ।
ਹਾਂ ਨਾ ਆ ਜਾਊਂ।
ਹੁਣ ਦੇਖਦੇ ਹਾਂ।
ਹੈਂ, ਚੱਲ ਆ।
ਬਾਬਾ ਹਲੇ ਵੀ ਬਾਈ ਨੀਂਦ ਚ ਹੈ, ਬਾਬਾ ਨੀਂਦ ਚ ਹੈ।
ਬਈ ਸੱਚੀ ਜਾਏਗਾ?
ਹਾਂ।
ਕਰੇਗਾ?
ਨਾ ਜਾਊਂਗਾ।
ਬਾਬਾ ਹਾਲੇ ਵੀ ਨੀਂਦ 'ਚ ਹੀ ਆ।
ਚਲੋ।
ਚੱਲ ਵੀ।
Rolling, action.
ਪਾਪਾ, ਮਾਮੇ ਨੂੰ ਕੀ ਹੋਇਆ ਯਾਰ? ਕਿਉਂ, ਕੀ ਗੱਲ ਹੋ ਗਈ? ਪਤਾ ਨਹੀਂ ਕਿਹਨੂੰ ਉੱਚੀ ਉੱਚੀ ਕਰੀ ਜਾਂਦਾ ਵਾ।
ਇਹਨੂੰ ਕਹਿੰਦੇ ਨੇ ਡੀਓਪੀ ਨੰਬਰ 1। ਲੈ ਫੜਾ ਦੀ।
ਡੀਓਪੀ ਨੰਬਰ 1।
ਇਹਨੂੰ ਡੀਓਪੀ ਨੰਬਰ 1 ਦਾ ਰੂਪ।
ਇਹ ਮੈਂ ਚਾਲ ਖੇਡੀ
ਨਾ, ਕੋਈ ਚਾਲ ਨਹੀਂ ਖੇਡੀ।
ਇਹਨੂੰ ਡੀਓਪੀ ਨੰਬਰ 1 ਦਾ ਰੂਪ।
ਗੱਲ ਤਾਂ
ਬਾਹਰ ਨੂੰ ਕਹੀ ਜਾਂਦਾ ਵੀ ਉੱਠ ਕੇ ਵਾਲਾ।
ਗਲਤੀ ਤੁਹਾਡੀ ਵੀ ਹੈ, ਤੁਸੀਂ ਟਾਈਮ ਮੇਰਾ ਵੇਸਟ ਕਰਿਆ।
ਕਿਉਂ ਵੇਸਟ ਕਰਿਆ, ਦੱਸਣਾ ਸੀ। ਉਧਰ ਕਰਦੇ ਆਪਦੇ ਨੰਬਰ ਕਢਾਈ ਇਹਨਾਂ ਨੂੰ, ਉਧਰ ਕਰ।
ਨੀਂਦ ਨੀਂਦ ਜਾ, ਨੀਂਦ ਜਾ, ਨੀਂਦ ਨੀਂਦ ਜਾ।
ਚਲੋ।
ਬਾਬਾ ਕੋ ਆਡੀਓ।
ਚਲੋ ਸਰ, ਚਲੋ ਚਲੋ।
ਵੀ ਮੰਜਾ ਨਾ ਵੱਜੇ ਮੇਰੇ ਚ।
ਡਰਦਾ ਯਾਰ। ਕੋਈ ਨਾ, ਕੋਈ ਨਾ।
ਰੱਖ ਲਈ ਇਹਦੀ।
ਚੱਲ ਚੱਲ।
ਇਹ ਕਿੱਧਰ ਆ ਗਿਆ? ਇਹ ਤਾਂ ਕਹਿੰਦਾ ਮੈਂ ਪੈਰ ਨਹੀਂ ਧਰਦਾ।
ਭੇਜਿਆ ਤੁਸੀਂ ਨੇ, ਆਪ ਆਉਂਦਾ ਫਿਰ ਆਉਣਾ ਭੇਜਤਾ।
ਕੀ ਹੋ ਗਿਆ ਜੀ, ਆ ਗਿਆ ਤਾਂ।
ਅਸੀਂ ਨਹੀਂ ਭੇਜਿਆ ਪੁੱਛਿਆ।
ਹਾਂਜੀ ਦੋਸਤੋ, ਤੇ ਆਪਣਾ ਸ਼ੂਟ ਹੋ ਗਿਆ ਜੀ ਸਮਾਪਤ, ਤੇ ਬਾਕੀ ਹੁਣ ਸਾਰੇ ਆਰਟਿਸਟ ਚਲੇ ਗਏ ਸੀਗੇ ਤੇ ਸਾਡਾ ਲਾਸਟ ਸੀਨ ਸਾਡਾ ਸੀਨ ਦਾ, ਤੇ ਜਿੱਥੇ ਸਟੋਰੀ ਦੇ ਸਸਪੈਂਸ ਤੇ ਆ, ਮਤਲਬ ਸਸਪੈਂਸ ਤੇ ਆ ਕੇ ਖਤਮ ਹੋਇਆ ਸੀਨ। ਬਹੁਤ ਘੈਂਟ, ਮਤਲਬ ਤੁਸੀਂ ਦੇਖੋਗੇ ਜਦੋਂ ਇਹ ਮਤਲਬ ਆਊਗਾ ਨਾ
ਸਾਡਾ ਜਿਹੜਾ ਐਪੀਸੋਡ ਆਊਗਾ, ਤੁਸੀਂ ਬਹੁਤ ਸੋਹਣਾ ਮਤਲਬ ਉਹਨੂੰ ਦੇਖੋਗੇ, ਪਿਆਰ ਦੇਵੋਗੇ, ਬਹੁਤ ਸੋਹਣੀ ਚੀਜ਼ ਬਣੂਗੀ, ਹਨਾ ਬਈ?
ਪਿਆਰ ਦੋਗੇ। ਮਤਲਬ ਲਵਪ੍ਰੀਤ ਬਾਈ ਨੇ ਮਤਲਬ ਬਹੁਤ ਸੋਹਣਾ ਸਸਪੈਂਸ ਪਾਏਗਾ। ਮਤਲਬ ਤੁਸੀਂ ਦੇਖੋਗੇ ਨਾ, ਤੁਸੀਂ ਮਤਲਬ ਇੱਕ ਨਵਾਂ ਮੋੜ ਆਇਆ ਸਟੋਰੀ ਦੇ ਵਿੱਚ, ਨਵਾਂ ਟਵਿਸਟ ਆਏਗਾ, ਹਨਾ?
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਤੇ ਮਤਲਬ ਤੁਸੀਂ ਮਿਸ ਨਾ ਕਰਿਓ ਬਸ ਬਈ ਜਲਦੀ।
ਪਿਆਰ ਬਣਾਈ ਰੱਖਿਓ, ਹਨਾ?
ਹਾਂ।
ਮਿਸ ਕਿੱਥੋਂ ਕਰਨਗੇ, ਉਹਨਾਂ ਨੇ ਪਹਿਲਾਂ ਹੀ ਦੇਖ ਰੱਖਿਆ ਹੋਊਗਾ ਬਲੌਗ ਪਾਉਣ ਤੋਂ।
ਕਿੱਦਾਂ?
ਬਲੌਗ ਲੇਟ ਪਊਗਾ ਇਹ।
ਹਾਂ, ਇਹ ਤਾਂ ਲੇਟ ਹੀ ਪਊਗਾ ਬਾਈ, ਇਹ ਤਾਂ ਲੇਟ ਹੀ ਪੈਂਦਾ ਹੁੰਦਾ, ਇਹ ਤਾਂ ਲੇਟ ਪਊਗਾ ਤੇ ਇਹ ਲੈ ਜਾਊਗਾ।
ਬਾਕੀ ਸਾਰੇ ਆਰਟਿਸਟ ਜਾ ਚੁੱਕੇ ਨੇ, ਆਪਾਂ ਲਾਸਟ ਸਾਡਾ ਕਰਕੇ
ਗੱਪ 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 ਗੱਪ, ਇੱਕ ਇੱਕ ਆਂਟੀ ਹਲੇ ਬੈਠੀ ਹੈ।
ਬੈਠੀ ਤੇ
ਪੂਰੀ ਸਾਡੇ ਨਾਲ ਜਾਣਾ ਤਾਂ ਕਰਕੇ ਰਹੀ।
ਹਾਂ, ਇੱਕ ਐਂਟੀ ਰਹਿ ਗਈ, ਉਹ ਵੀ ਸਾਡੇ ਨਾਲ ਜਾਣਾ ਪੈਣਾ।
ਆਂਟੀ ਜਿੱਥੇ ਚੜਦੇ ਹੁੰਦੇ ਆ।
ਆਂਟੀ, ਆਂਟੀ, ਆਂਟੀ ਆ ਬੈਠੀ ਆ।
ਉਹ ਜਿੱਥੇ
ਚੁਗਲੋ ਕਹਿੰਦੇ ਅਸੀਂ ਇਹਨੂੰ।
ਚੁਗਲੋ ਕਹਿੰਦੇ ਅਸੀਂ ਇਹਨੂੰ।
ਚੱਲਦੇ ਨੇ ਚੁਗਲੀਆਂ ਮਾਰੂ ਮਾਰ, ਨੌਜਵਾਨ ਧਰਤੀ ਦੇ ਕਹਿੰਦੇ।
ਨਾ ਨਾ।
ਸਾਹਿਬ ਦੇ ਕੋਲ ਪਿੰਡ।
24 ਘੰਟੇ ਮਤਲਬ ਫੋਨ ਤੇ ਲੱਗੀ ਰਹਿੰਦੇ ਆ ਜੀ, ਚਾਰਾ ਮਤਲਬ ਸਾਰਾ ਦਿਨ ਹੀ ਲਾ ਕੇ ਰੱਖੋ ਫੋਨ ਤੇ, ਫੋਨ ਤੇ ਗੱਲ ਨਹੀਂ ਮੁੱਕਦੀ ਆ।
ਨਹੀਂ ਨਿਬੜਦੇ ਬਾਈ, ਜਨਾਨੀਆਂ ਚਾਹੇ ਘਰੇ ਹੋਣ ਚਾਹੇ ਕਿਤੇ ਵੀ ਹੋਣ, ਜੇ ਹੱਥ 'ਚ ਫੋਨ ਆ ਤਾਂ ਫਿਰ ਵੀ ਲੱਗੀਆਂ ਰਹਿਣਗੀਆਂ। ਇਹਦੇ ਤੋਂ ਫੋਨ ਖੋਹ ਲੈਣਾ ਚਾਹੀਦਾ, ਕੱਲੀਆਂ ਬਿਠਾਓ।
ਹਾਂ ਆਪਣੇ, ਹਾਂ, ਕਰਦਾ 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 ਬਾਈ। ਤੇ ਬਾਈ ਹੁਣ ਸਾਡਾ ਮਤਲਬ ਬਾਬੇ ਤੇਰਾ ਫੋਨ ਆਈ ਜਾਂਦਾ।
ਤੇ ਬਾਈ ਸਾਡਾ ਨਾ ਮਤਲਬ ਇੱਕ ਦੋ ਦਿਨ ਬਲੌਗ ਥੋੜਾ ਮਿਸ ਹੋਊਗਾ, ਕਿਉਂਕਿ ਅਸੀਂ ਥੋੜਾ ਘੁੰਮਣ ਜਾ ਰਹੇ ਹਾਂਗੇ, ਮਤਲਬ ਜੰਮੂ ਕਸ਼ਮੀਰ ਸਾਈਡ ਜਾ ਰਹੇ ਹਾਂਗੇ।
ਹੈਲੋ, ਹਾਂਜੀ, ਬਸ ਸ਼ੂਟ ਹੋ ਗਿਆ ਸਮਾਪਤ, ਚੱਲਦਾ ਤੂੰ।
ਤੇ ਸ਼ਾਇਦ ਦੇਖਦੇ ਹਾਂ ਤੁਹਾਨੂੰ ਉੱਥੋਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀਏ, ਹਨਾ।
ਯੈਸ,
ਤੇ ਜਿਵੇਂ ਤੁਸੀਂ ਇਹ ਵੀਡੀਓ ਨੂੰ ਪਿਆਰ ਕਰਦੇ ਹੋਗੇ, ਹਨਾ, ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਐਵੇਂ ਤੁਸੀਂ ਉਵੇਂ ਉਹਨਾਂ ਨੂੰ ਪਿਆਰ ਦਿਓ, ਹਨਾ।
ਇਹ ਤਾਂ ਬਬਲੂ ਬਲੌਗ ਬਣਾ ਰਿਹਾ, ਬਲੌਗ 'ਚ ਤੇਰਾ ਫੋਨ ਆ ਗਿਆ ਭਾਈ।
ਦੇਖਦੇ ਹਾਂ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰਾਂਗੇ।
ਯੈਸ ਯੈਸ ਯੈਸ, ਚੱਲ ਠੀਕ ਹੈ, Thank you ਬਾਈ, ਮਿਲਾਂਗੇ ਜਲਦੀ, ਬਹੁਤ ਜਲਦੀ।
ਸੋ thank you ਜੀ, ਸੋ ਮਿਲਾਂਗੇ। ਓਕੇ ਜੀ।
ਹਾਂ ਹਾਂ।